STAR AG news channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG news channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਮਪਾਲ ਢਿੱਲੋਂ ਜੀ।
ਹਾਂਜੀ ਸਰ, ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਜ਼ਿਆਦਾਤਰ ਪੰਜਾਬ ਦੇ ਲੋਕ ਹੈਗੇ ਆ, ਉਹ ਜ਼ਿਆਦਾਤਰ ਬਾਹਰ ਜਾਣਾ ਹੀ ਪਸੰਦ ਕਰਦੇ ਆ, ਤੇ ਤੁਸੀਂ ਬਾਹਰ ਛੱਡ ਕੇ ਆਪਣੇ ਪੰਜਾਬ ਦੀ ਮਿੱਟੀ ਨੂੰ ਫਿਰ ਆਪਣੇ ਨਾਲ ਲਾਇਆ ਵਾ, ਕੀ ਕਹਿਣਾ ਚਾਹੁੰਦੇ?
ਜੀ, ਗੱਲ ਇਹ ਤਾਂ ਵੀ ਬਾਹਰ ਜਾਣ ਦਾ ਮੇਰਾ ਕਾਰਨ ਕੋਈ ਖਾਸ ਨਹੀਂ, ਕੋਈ ਸਾਰਿਆਂ ਵਰਗਾ ਹੀ ਸੀਗਾ, ਪਰ ਵਾਪਸ ਆਉਣ ਦਾ ਕਾਰਨ ਮੇਰਾ ਇਹ ਸੀਗਾ ਕਿ ਮੈਨੂੰ ਆਪਣੇ ਕਲਚਰ ਨਾਲ ਬਹੁਤ ਪਿਆਰ ਹੈ ਜੀ, ਅਤੇ ਦੂਸਰਾ ਮੈਂ ਆਪਣੀ ਫੈਮਿਲੀ ਨੂੰ ਵੀ ਜ਼ਿਆਦਾ ਮਿਸ ਕਰਦਾ ਸੀਗਾ, ਅਤੇ ਮੈਂ ਤਾਂ ਕਰਕੇ ਡਿਸਾਈਡ ਕੀਤਾ ਜੀ ਕਿ ਮੈਂ ਵਾਪਸ ਆਵਾਂ ਜੀ।
ਪਰ ਜ਼ਿਆਦਾਤਰ ਤੇ ਲੋਕ ਇਹੀ ਕਹਿੰਦੇ ਕਿ ਬਾਹਰ ਜਾ ਕੇ ਅਸੀਂ ਕਮਾਈ, ਇਨਕਮ ਜਿਹੜੀ ਵਧੀਆ ਕਰ ਲਾਂਗੇ, ਪਰ ਸਾਰਾ ਕੁਝ ਛੱਡ ਕੇ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਆਏ ਜੀ, ਹਨਾ?
ਹਾਂਜੀ।
ਹੋਰ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ, ਉਹ ਜ਼ਰੂਰ ਦੱਸੋ।
ਸੁਨੇਹਾ ਤਾਂ ਮੇਰਾ ਇਹੋ ਹੀ ਆ ਜੀ, ਕਮਾਈ ਤਾਂ ਵੇਖੋ ਜ਼ਰੂਰੀ ਆ, ਜੇ ਤਾਂ ਤੁਹਾਡਾ ਨਹੀਂ ਸਰਦਾ ਜੇ ਮੰਨ ਲਓ ਬਾਹਰ ਤਾਂ ਫਿਰ ਬਹੁਤ ਵਧੀਆ ਜੀ ਤੁਹਾਡੇ ਲਈ। ਜੇ ਥੋੜ੍ਹਾ ਬਹੁਤ ਤੁਹਾਡਾ ਸਰਦਾ, ਜੇ ਤੁਸੀਂ ਪਰਿਵਾਰ ਨਾਲ ਰਹਿ ਸਕਦੇ ਹੋ ਅਤੇ ਆਪਣੀ ਜ਼ਿੰਦਗੀ ਇਕੱਠਿਆਂ ਬਤੀਤ ਕਰ ਸਕਦੇ ਹੋ, ਉਹਦੇ ਨਾਲ ਦੀ ਰੀਸ ਕੋਈ ਨਹੀਂ। ਪਰ ਜੇ ਤੁਹਾਡੀ ਇਨਕਮ ਨਹੀਂ ਹੈਗੀ ਕੁਝ ਵੀ ਇੰਡੀਆ ਦੇ ਵਿੱਚ, ਤਾਂ ਫਿਰ ਤਾਂ ਬਾਹਰ ਬਹੁਤ ਤੁਹਾਡੇ ਲਈ ਵਧੀਆ ਓਪਰਚੁਨਿਟੀ ਹੈ। ਮੇਰੇ ਲਈ ਵੀ ਵਧੀਆ ਸੀਗੀ ਜੀ, ਮੈਂ ਵੀ ਬਾਹਰ ਰਿਹਾ, ਮੈਨੂੰ ਆਸਟ੍ਰੇਲੀਆ ਨੇ ਬੜਾ ਕੁਝ ਦਿੱਤਾ ਜੀ, ਮੈਂ ਭੁੱਲ ਨਹੀਂ ਸਕਦਾ। ਪਰ ਇਹ ਹੈ ਕਿ ਮੇਰਾ ਵਾਪਸ ਆਉਣ ਦਾ ਕਾਰਨ ਇਹੋ ਹੀ ਸੀ ਕਿ ਮੈਂ ਇੱਥੇ ਥੋੜ੍ਹਾ ਚਲੋ ਥੋੜ੍ਹਾ ਅਫੋਰਡ ਕਰ ਸਕਦਾ ਵੀ ਇੱਥੇ ਰਹਿਣਾ, ਅਤੇ ਮੇਰੇ ਲਈ ਮੈਂ ਜ਼ਿਆਦਾ ਵਧੀਆ ਆਪਸ਼ਨ ਲੱਗੀ ਜੀ ਮੈਨੂੰ।
ਮੈਂ ਇਹ ਚੀਜ਼ ਨੂੰ ਜਾਣਨਾ ਚਾਹਾਂਗਾ ਤੇ ਸਰੋਤਿਆਂ ਨੂੰ ਵੀ ਦੱਸਣਾ ਚਾਹਾਂਗਾ ਕਿ ਸਭ ਤੋਂ ਪਹਿਲੇ ਤੁਹਾਡੀ ਪੜ੍ਹਾਈ, ਐਜੂਕੇਸ਼ਨ ਵਗੈਰਾ, ਫਿਰ ਤੁਹਾਡੇ ਗਲ ਦੇ ਵਿੱਚ ਮੈਡਲ ਵੀ ਕਾਫੀ ਹੈਗੇ ਆ, ਉਸ ਬਾਰੇ ਜ਼ਰੂਰ ਦੱਸੋ।
ਐਜੂਕੇਸ਼ਨ ਤਾਂ ਮੇਰੀ ਸਾਰੀ ਇੱਥੋਂ ਹੀ ਹੋਈ ਹੈ ਜੀ। BA ਤੱਕ ਮੈਂ ਆਰਟਸ ਦੇ ਵਿੱਚ BA ਕੀਤੀ ਖਾਲਸਾ ਕਾਲਜ ਤੋਂ ਜੀ, ਅਤੇ ਖਾਲਸਾ ਸੀਨੀਅਰ ਸੈਕੰਡਰੀ ਤੋਂ ਮੈਂ ਆਪਣੇ ਸਕੂਲ ਦੀ ਪੜ੍ਹਾਈ ਕੀਤੀ ਆ। ਅਤੇ ਬਾਕੀ ਫਿਰ ਮੈਂ ਇੱਥੇ ਵੀ ਰੈਸਲਿੰਗ ਕਰਦਾ ਸੀਗਾ ਅਤੇ ਬਾਹਰ ਵੀ ਜਾ ਕੇ ਫਿਰ ਮੈਂ ਆਪਣੀ ਰੈਸਲਿੰਗ ਕੰਟੀਨਿਊ ਕੀਤੀ ਜੀ। ਅਤੇ ਉੱਥੇ ਜਾ ਕੇ ਫਿਰ ਮੇਰੇ ਕੋਚ ਸਾਹਿਬ ਨੇ ਕੁਲਦੀਪ ਸਿੰਘ ਬਾਸੀ, ਉਹਨਾਂ ਨੇ ਮੇਰੀ ਬਾਂਹ ਫੜੀ ਜੀ, ਉਹਨਾਂ ਮੈਨੂੰ ਨਾਲ ਕੰਪੀਟੀਸ਼ਨ ਵਗੈਰਾ ਲੜਵਾਏ ਅਤੇ ਮੈਂ ਫਿਰ ਕੰਪੀਟ ਕਰਦਾ ਰਿਹਾ। ਮੈਨੂੰ PR ਵੀ ਇਸੇ ਬੇਸ 'ਤੇ ਮਿਲ ਗਈ ਅਤੇ ਨਾਲ ਸਿਟੀਜ਼ਨਸ਼ਿਪ ਵੀ ਇਸੇ ਬੇਸ 'ਤੇ ਮਿਲ ਗਈ ਮੈਨੂੰ। ਉਹਨਾਂ ਨੇ ਮਤਲਬ ਕਾਫੀ ਵਧੀਆ ਸਪੋਰਟ ਕੀਤੀ ਜੀ। ਉਹਨਾਂ ਕਲੱਬ ਵਧੀਆ ਸੀਗਾ, ਵਧੀਆ ਉਹਨਾਂ ਨੇ ਆਪਣਾ ਮਤਲਬ ਜਿਹੜੀ ਉਹਨਾਂ ਨੇ ਆਪਣੀ ਹੋਬੀ ਸੀ ਉਹਨਾਂ ਨੂੰ ਵੀ ਅਗਾਂਹ ਕੰਟੀਨਿਊ ਕੀਤਾ ਬੱਚਿਆਂ ਦੇ ਨਾਲ, ਉਹਨਾਂ ਨੇ ਅਗਾਂਹ ਬੱਚੇ ਬੜੇ ਤਿਆਰ ਕੀਤੇ ਜੀ। ਅਤੇ ਮੇਰੇ ਲਈ ਤਾਂ ਬਹੁਤ ਵਧੀਆ ਰਿਹਾ ਜੀ ਐਕਸਪੀਰੀਅੰਸ, ਇਹੋ ਜਿਹੀ ਗੱਲ ਕੋਈ ਨਹੀਂ, ਬਾਹਰ ਵੀ ਵਧੀਆ। ਅਤੇ
ਤੇ ਕੀ ਸਰ ਤੁਸੀਂ ਹੁਣ ਵੀ ਭਲਵਾਨੀ ਵਗੈਰਾ ਹੀ ਕਰ ਰਹੇ ਹੋ?
ਹਾਂਜੀ, ਭਲਵਾਨੀ ਮੈਂ 2 ਕੁ ਸਾਲ ਪਹਿਲਾਂ ਛੱਡ ਚੁੱਕਿਆ ਜੀ। ਮੈਂ ਬਲਗੇਰੀਆ ਵਰਲਡ ਚੈਂਪੀਅਨਸ਼ਿਪ ਗਿਆ ਸੀਗਾ ਜੀ। ਕੋਵਿਡ ਖਤਮ ਹੋਣ ਤੋਂ ਬਾਅਦ ਹੀ ਮਤਲਬ ਇਹ ਕੰਪੀਟੀਸ਼ਨ ਹੋਇਆ ਸੀਗਾ ਜੀ, ਅਤੇ ਉਹਦੇ ਤੋਂ ਬਾਅਦ ਫਿਰ ਮੈਂ ਰਿਟਾਇਰਮੈਂਟ ਲੈ ਲਈ ਸੀਗੀ ਜੀ।
ਜੀ।
ਹਾਂਜੀ।
ਤੇ ਇਹ ਤੁਹਾਡੇ ਖੇਡਾਂ ਨਾਲ ਸੰਬੰਧ ਗੱਲਾਂ ਸੀ, ਤੇ ਤੁਹਾਡਾ ਪਰਿਵਾਰ ਵਗੈਰਾ, ਬੱਚੇ ਵਗੈਰਾ, ਉਹਨਾਂ ਬਾਰੇ ਜ਼ਰੂਰ ਦੱਸੋ।
ਹਾਂਜੀ ਹਾਂਜੀ, ਪਰਿਵਾਰ ਮੇਰਾ ਸਾਰਾ ਇੱਥੇ ਹੀ ਹੈ ਜੀ। ਬੱਚੇ ਮੇਰੇ ਇੱਥੇ ਬੋਰਨ ਹੋਏ ਨੇ ਅਤੇ ਅਸੀਂ ਮਤਲਬ ਕੋਈ ਆਸਟ੍ਰੇਲੀਆ ਦਾ ਨਾਂ ਅਜੇ ਤੱਕ ਤਾਂ ਕਿਸੇ ਨੇ ਲਿਆ ਨਹੀਂ ਜਾਣ ਦਾ, ਅਤੇ ਮੈਂ ਮਤਲਬ ਸਾਰੇ ਇੱਥੇ ਹੀ ਚਾਹੁੰਦੇ ਨੇ ਵੀ ਇੱਥੇ ਹੀ ਰਹਿਣਾ ਚਾਹੁੰਦੇ ਨੇ ਜੀ, ਅਤੇ ਸਾਰੇ ਮਤਲਬ ਚਲੋ ਪਰਿਵਾਰ ਨਾਲ ਰਹਿ ਕੇ ਖੁਸ਼ ਨੇ ਅਤੇ ਵਧੀਆ ਚੱਲੀ ਜਾ ਰਿਹਾ ਜੀ।
ਆਪਾਂ ਨਾ ਦੇਖਦੇ ਹੁੰਦੇ ਸੀ ਕਿ ਪਿਛਲੇ ਸਮਿਆਂ ਦੇ ਵਿੱਚ ਬੱਚਿਆਂ ਦੇ ਬੜੇ ਹੀ ਖਤਰਨਾਕ ਜਿਹੇ ਨਾਮ ਰੱਖੇ ਹੁੰਦੇ ਸੀ ਮਾਪਿਆਂ ਨੇ, ਤੇ ਕੋਈ ਤੁਸੀਂ ਵੀ ਇੱਦਾਂ ਦੇ ਆਪਣੇ ਬੱਚਿਆਂ ਦੇ ਨਾਮ ਰੱਖੇ ਹੋਣ, ਉਹਦੇ ਬਾਰੇ ਜ਼ਰੂਰ ਦੱਸੋ।
<laughs> ਨਾ ਜੀ, ਵੇਖੋ, ਆਪਣੇ ਕਲਚਰ ਦੇ ਨਾਲ ਜੁੜੇ ਨਾਂ ਰੱਖਣੇ ਚਾਹੀਦੇ ਨੇ ਜੀ। ਜਿੱਦਾਂ ਹੁਣ ਮੈਨੂੰ ਵੀ ਪਹਿਲਾਂ ਮੇਰਾ ਬੇਟਾ ਹੋਇਆ ਜੀ, ਮੈਂ ਜ਼ੋਰਾਵਰ ਸਿੰਘ ਰੱਖਤਾ ਜੀ, ਅਤੇ ਉਹਦੇ ਨਾਲ ਮਿਲਦਾ ਜੁਲਦਾ ਦਿਲਾਵਰ ਸਿੰਘ ਰੱਖਤਾ ਜੀ ਨਾਂ। ਮਤਲਬ ਮੈਨੂੰ ਵਧੀਆ ਲੱਗਦੇ ਜੀ, ਆਪਣੇ ਪੁਰਾਣੇ ਜਿੱਦਾਂ ਦੇ ਨਾਂ ਸੀਗੇ ਉੱਦਾਂ ਦੇ ਰਹਿਣੇ ਚਾਹੀਦੇ ਆ ਜੀ, ਅਤੇ ਆਪਣਾ ਕਲਚਰ ਵੀ ਇੱਦਾਂ ਹੀ ਸਾਂਭਿਆ ਰਹਿੰਦਾ, ਛੋਟੀਆਂ ਛੋਟੀਆਂ ਚੀਜ਼ਾਂ ਨਾਲ ਸਾਂਭਿਆ ਰਹਿੰਦਾ ਕਲਚਰ ਜੀ।
ਜੀ। ਜੇਕਰ ਤੁਹਾਨੂੰ ਫਿਰ ਇੱਥੇ ਪੰਜਾਬ ਦੇ ਵਿੱਚ ਰਹਿੰਦਿਆਂ ਹੋਇਆਂ ਬੱਚਿਆਂ ਨੂੰ ਸਿਖਲਾਈ ਵਾਸਤੇ ਮੌਕਾ ਮਿਲੇ ਤੇ ਕੀ ਤੁਸੀਂ ਉਹਨਾਂ ਨੂੰ ਗਾਈਡ ਕਰੋਗੇ?
ਬਿਲਕੁਲ ਜੀ, ਬਿਲਕੁਲ। ਮੈਂ ਤਾਂ ਮੰਨ ਲਓ ਚਲੋ ਅਜੇ ਤਾਂ ਘਰੇ ਹੀ ਜੀ ਆਪਣੇ ਬੱਚਿਆਂ ਨਾਲ ਥੋੜ੍ਹਾ ਬਹੁਤ ਕਰ ਲਈਦਾ, ਅਤੇ ਅਗਾਂਹ ਵੀ ਜੇ ਮੌਕਾ ਮਿਲੇਗਾ ਤਾਂ ਜ਼ਰੂਰ ਜੀ। ਬੱਚੇ ਤਾਂ ਸਾਰਿਆਂ ਦੇ ਇੱਕੋ ਜਿਹੇ ਹੀ ਆ ਜੀ, ਅਤੇ ਜੇ ਮੌਕਾ ਮਿਲੇਗਾ ਜ਼ਰੂਰ, ਜੇ ਇੰਟਰਸਟਿਡ ਹੋਊਗਾ ਕੋਈ ਸਿੱਖਣ ਲਈ ਤਾਂ ਜ਼ਰੂਰ ਤਿਆਰ ਹਾਂ ਜੀ ਅਸੀਂ। ਹਾਂਜੀ।
ਤੇ ਸਰ, ਜ਼ਿਆਦਾਤਰ ਦੇਖਿਆ ਜਾਂਦਾ ਕਿ ਜਦੋਂ ਬੰਦਾ ਬਾਹਰ ਜਾਂਦਾ ਵਾ ਤੇ ਉਹਨੂੰ ਜ਼ਿਆਦਾਤਰ ਸਭ ਤੋਂ ਪਹਿਲੇ ਖਿੱਚ ਜਾਂਦੀ ਕਿ ਮੈਂ ਇੱਥੇ ਦਾ PR ਹੋ ਜਾਂ ਤੇ ਮੈਨੂੰ ਗੱਡੀ ਲੈਣੀ ਹੈ ਜਾਂ ਮਕਾਨ ਖਰੀਦਣਾ ਵਾ। ਉਸ ਬਾਰੇ ਦੱਸੋ ਵੀ ਕਿਸ ਤਰ੍ਹਾਂ ਦਾ ਹੋ ਸਕਦਾ ਹੈ?
ਹਾਂਜੀ ਹਾਂਜੀ। ਗੱਲ ਇਹ ਤਾਂ ਜੀ ਬਾਹਰ PR ਤੋਂ ਬਾਅਦ ਤਾਂ ਜੋ ਮਰਜ਼ੀ ਆਪਣਾ ਕਰੀ ਜਾਵੇ, ਪਹਿਲਾਂ ਤਾਂ ਗੁਜ਼ਾਰਾ ਕਰ ਲੈਣਾ ਚਾਹੀਦਾ, ਭਾਵੇਂ ਛੋਟੀ ਕਾਰ ਹੋਵੇ ਅਤੇ ਜਿੱਦਾਂ ਮਰਜ਼ੀ PR ਹੋ ਜੇ, ਉਹ ਤੋਂ ਬਾਅਦ ਥੋੜ੍ਹੇ ਬਹੁਤ ਸ਼ੌਂਕ ਪੂਰੇ ਕਰ ਲੈਣੇ ਚਾਹੀਦੇ, ਕੋਈ ਵੱਡੀ ਗੱਲ ਵੀ ਨਹੀਂ। ਪਰ ਜ਼ਿਆਦਾ ਪੰਜਾਬੀ 'ਚ ਕਹਿ ਲਓ ਕਿ ਫਾਹਾ ਲੈ ਕੇ ਵੀ ਨਹੀਂ ਕਰਨਾ ਚਾਹੀਦਾ ਕੰਮ, ਅਤੇ ਜਿੰਨਾ ਕੁ ਜੈਨੂਅਨ ਹੋਵੇ ਉਨਾ ਕਰ ਲੈਣਾ ਚਾਹੀਦਾ ਜੀ। ਹਾਂਜੀ।
ਤੇ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ ਪੰਜਾਬ ਵਾਸੀਆਂ ਨੂੰ?
ਸੁਨੇਹਾ ਮੇਰਾ ਇਹੋ ਹੀ ਆ ਜੀ, ਜੇ ਤੁਸੀਂ ਮਤਲਬ ਜਿੱਥੇ ਵੀ ਰਹਿਣਾ ਚਾਹੁੰਦੇ ਜੇ, ਆਪਣਾ ਇਹ ਵੇਖੋ ਕਿ ਤੁਹਾਡਾ ਕਲਚਰ ਨਹੀਂ ਸਫਰ ਹੋਣਾ ਚਾਹੀਦਾ, ਮਤਲਬ ਕਲਚਰ ਤੁਹਾਡਾ ਜ਼ਰੂਰ ਮੁੱਖ ਹੋਣਾ ਚਾਹੀਦਾ। ਅਤੇ ਦੂਸਰੀ ਗੱਲ ਇਹ ਹੈ ਕਿ ਜੇ ਤੁਹਾਡੀ ਪਰਿਵਾਰ 'ਚ ਖੁਸ਼ੀ ਜ਼ਰੂਰੀ ਆ। ਜੇ ਆਪਾਂ ਬਾਹਰ ਰਹਿ ਕੇ ਵੀ ਇਹ ਕਰਨਾ ਕਿ ਯਾਰ ਮੈਂ ਖੁਸ਼ ਨਹੀਂ, ਕਰੋੜਾਂ ਰੁਪਈਆ ਬਣਾ ਕੇ ਵੀ ਖੁਸ਼ ਨਹੀਂ, ਤਾਂ ਫਿਰ ਆਪਾਂ ਨੂੰ ਫੈਸਲਾ ਲੈ ਲੈਣਾ ਚਾਹੀਦਾ ਟਾਈਮ ਨਾਲ। ਅਤੇ ਜੇ ਆਪਾਂ ਵਾਪਸ ਆਉਣਾ ਵਾ, ਜਿੱਦਾਂ ਮੈਂ ਆ ਚਲੋ, ਅਤੇ ਕੋਈ ਇਹੋ ਜਿਹੀ ਗਲਤੀ ਨਾ ਕਰੋ ਕਿ ਇੱਕਦਮ ਕਾਹਲੀ 'ਚ ਇਮੋਸ਼ਨਲ ਹੋ ਕੇ ਫੈਸਲਾ ਲੈ ਲਓ, ਇੱਥੇ ਆ ਕੇ ਕੋਈ ਇੱਦਾਂ ਦੇ ਕੰਮ 'ਚ ਪੈਸੇ ਲਾ ਲਓ ਜਿੱਥੇ ਜਿਹੜੇ ਆਪਾਂ ਕਮਾਏ ਉਹ ਸਾਰੇ ਖਰਾਬ ਕਰ ਲਈਏ।
ਕਿਉਂਕਿ ਮੈਂ ਇੱਕ ਦੋ ਵੇਖੇ ਇੱਦਾਂ ਦੇ ਜਿਹੜੇ ਗਲਤੀ ਕਰਨ ਲੱਗੇ ਸੀ ਅਤੇ ਜਿਨ੍ਹਾਂ ਗਲਤੀਆਂ ਕੀਤੀਆਂ ਵੀ ਆ ਕਈਆਂ ਨੇ। ਇਸ ਕਰਕੇ ਜੇ ਕੋਈ ਵੀ ਫੈਸਲਾ ਲੈਣਾ, ਬੜੇ ਠੰਡੇ ਹੌਸਲੇ ਨਾਲ ਫੈਸਲਾ ਲਿਓ। ਮਤਲਬ ਇਮੋਸ਼ਨਲ ਹੋ ਕੇ ਕਦੇ ਨਹੀਂ ਫੈਸਲਾ ਲੈਣਾ ਕਿ ਯਾਰ ਮੈਂ ਹੁਣ ਮੇਰਾ ਪੰਜਾਬ ਬੁਲਾ ਰਿਹਾ ਅਤੇ ਮੈਂ ਜਾਵਾਂ। ਜੇ ਆਉਣਾ ਆ, ਬੜੇ ਧਿਆਨ ਨਾਲ ਆਪਣਾ ਵੇਖ ਚਾਖ ਕੇ, ਕਿਉਂਕਿ ਧੋਖੇ ਹਰ ਥਾਂ 'ਤੇ ਹੁੰਦੇ ਨੇ ਅਤੇ ਇੱਥੇ ਆ ਕੇ ਮਤਲਬ ਇਹੋ ਜਿਹੀ ਥਾਂ 'ਤੇ ਨਾ ਫਸ ਜਿਓ ਕਿ ਜਿੱਦਾਂ ਕਈਆਂ ਲੋਕਾਂ ਨੇ ਸਫ਼ਰ ਕੀਤਾ ਹੈ।
ਜੀ।
ਹਾਂਜੀ।
Thank you, ਧੰਨਵਾਦ।
ਹਾਂਜੀ, thank you ਜੀ, thank you, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।